ਹਾਂਜੀ, ਚਲੋ, ਥੋੜਾ ਉੱਚੇ ਕਰ ਮਾਈਕ।
ਮੇਰਾ ਨਾਮ ਸਰਜੀਤ ਕੌਰ ਆ।
ਤੇ ਅੱਜ ਜਿਹੜੀ ਹੜਤਾਲ ਕੀਤੀ, ਕਿਸ ਕਾਰਨ ਕੀਤੀ?
ਹਾਂਜੀ, ਆਪਾਂ ਜੰਡਿਆਲੇ ਗੁਰੂ ਤੋਂ ਹੜਤਾਲ ਇਸ ਕਰਕੇ ਕੀਤੀ ਆ ਕਿ ਸਾਡੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਨਹੀਂ ਹੋ ਰਹੀਆਂ। ਸਫਾਈ ਆਪਾਂ ਜੋ ਸਵੇਰ ਤੋਂ ਉਹਨੇ ਭੁੱਖੇ ਤਿਹਾਏ ਲੱਗੇ ਰਹਿੰਦੇ ਆ, 3 ਵਜੇ ਜਾ ਕੇ ਰੋਟੀ ਖਾਈਦੀ ਆ ਘਰ, ਤੇ ਪੈਸਾ ਸਾਨੂੰ ਜਿਹੜਾ ਵਾ ਉਹ ਪੂਰਾ, ਸਾਡੀਆਂ ਮੰਗਾਂ ਨਹੀਂ ਹੋ ਰਹੀਆਂ। ਤਨਖਾਹਾਂ ਬਹੁਤ ਘੱਟ ਆ ਤੇ ਰੈਗੂਲਰ ਤੇ ਸਾਨੂੰ ਕਰਤਾ ਵਾ ਤੇ ਪਰ ਤਨਖਾਹ ਸਾਨੂੰ 9300 ਰੁਪਏ ਮਿਲ ਰਹੀ ਹੈ। ਇਸ ਕਰਕੇ ਸਾਡੀ ਇਹ ਮੰਗ ਆ ਸਰਕਾਰ ਕੋਲ ਕਿ ਸਾਡੀ ਜਿਹੜੀ ਤਨਖਾਹ ਵਾ ਉਹ ਸਾਨੂੰ ਪੂਰੀ ਦਿੱਤੀ ਜਾਵੇ।
ਇਹ ਪੈਸੇ ਨਾਲ ਗੁਜ਼ਾਰਾ ਹੋ ਜਾਂਦਾ ਤੁਹਾਡਾ ਘਰ ਦਾ?
ਗੁਜ਼ਾਰਾ ਬਹੁਤ ਮੁਸ਼ਕਲ। ਓਨੇ ਕੁ ਅਸੀਂ ਮਤਲਬ ਜਿਹੜੇ ਖਰਚੇ ਹੁੰਦੇ ਸਾਡੇ, ਉਹ ਅਸੀਂ ਉਧਾਰ ਲਾਏ ਹੁੰਦੇ ਆ ਤੇ ਓਨਾ ਕੁ ਅਸੀਂ ਚੁੱਕ ਲੈਨੇ ਆ, ਦੂਣਾ ਉਧਾਰ ਚੜ੍ਹ ਜਾਂਦਾ ਵਾ ਤੇ ਸਾਡਾ ਗੁਜ਼ਾਰਾ ਜਿਹੜਾ ਬੜੀ ਮੁਸ਼ਕਲ ਚੱਲਦਾ ਵਾ।
ਕੀ ਮੰਗ ਕਰਦੇ ਸਰਕਾਰ ਨੂੰ?
ਆਪਾਂ ਸਰਕਾਰ ਕੋਲ ਇਹੀ ਮੰਗ ਕਰਦੇ ਆ ਕਿ ਸਾਡਾ ਜਿਹੜਾ ਭੈਣ ਭਾਈ ਰਹਿ ਗਏ ਆ, ਜਿਨ੍ਹਾਂ ਨੇ ਮਤਲਬ ਨਹੀਂ ਆ ਨਿਯੁਕਤੀ ਪੱਤਰ ਮਿਲੇ, ਉਹਨਾਂ ਨੂੰ ਵੀ ਦਿੱਤੇ ਜਾਣ। ਕੁਝ ਭੈਣਾਂ ਵਾ, ਕੁਝ ਭਾਈ ਆ, ਤੇ ਉਹ ਵੀ ਸਾਡੇ ਨਾਲ ਖੜੇ ਹੋ ਜਾਣ।
ਓਕੇ ਜੀ। ਹਾਂਜੀ, ਕੀ ਨਾਮ ਭਾਜੀ?
ਮੇਰਾ ਨਾਮ ਸਨੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ ਜੀ, ਇਹ ਪੰਜਾਬ ਦੇ ਲੈਵਲ ਤੇ ਹੜਤਾਲ ਚੱਲ ਰਹੀ ਹੈ। ਅਸੀਂ ਸਾਰੇ ਲੋਕ ਆਪਣੇ ਸਫਾਈ ਸੇਵਕ ਸਾਰੇ ਸਮਰਥਨ ਦੇ ਰਹੇ ਹਾਂ। ਇਹ ਸਾਡੀਆਂ ਕੁਝ ਮੰਗਾਂ ਬਾਰੇ, ਕੁਝ ਤਨਖਾਹਾਂ ਬਾਰੇ, ਕੁਝ ਸਾਡੇ ਬੰਦੇ ਰਹਿ ਗਏ ਆ ਨਿਯੁਕਤੀ ਪੱਤਰਾਂ ਤੋਂ, ਕੁਝ ਵੇਟਿੰਗ ਵਿੱਚ ਪਏ ਆ। ਅਸੀਂ ਇਸ ਸੰਬੰਧ ਵਿੱਚ ਉਹਨਾਂ ਨਾਲ ਸਹਿਯੋਗ ਦੇ ਰਹੇ ਹਾਂ ਸਰ ਜੀ।
ਤੇ ਕਿਹੜੀਆਂ ਕਿਹੜੀਆਂ ਮੰਗਾਂ ਹੈਗੀਆਂ ਤੁਹਾਡੀਆਂ?
ਸਰ ਜੀ, ਇੱਕ ਤਨਖਾਹਾਂ ਬਾਰੇ, ਇੱਕ ਮੇਰੇ ਬੰਦੇ ਥੋੜ੍ਹੇ ਰਹਿ ਗਏ, 28-30 ਬੰਦੇ ਰਹਿ ਗਏ ਆ ਜੀ ਨਿਯੁਕਤੀ ਪੱਤਰਾਂ ਤੋਂ, ਤੇ ਕੁਝ ਮੇਰੇ ਇਹਨਾਂ ਨੇ ਵੇਟਿੰਗ ਦੇ ਵਿੱਚ ਆ ਸਰ ਜੀ। ਅਸੀਂ ਇਹੋ ਚਾਹੁੰਦੇ ਆ ਵੀ ਇਹਨਾਂ ਨੂੰ ਵੀ ਸਾਡੇ ਨਾਲ ਰਲਾਇਆ ਜਾਵੇ।
ਕੀ ਕਾਰਨ ਕੀ ਰਿਹਾ ਇਹਨਾਂ ਕਿਉਂ ਪਿੱਛੇ?
ਸਰ ਜੀ, ਇਹਨਾਂ ਨੇ 49 ਬੰਦਿਆਂ ਨੂੰ ਦਿੱਤੇ, ਆਪਾਂ 78 ਬੰਦਿਆਂ ਦਾ ਦਿੱਤਾ ਸੀ ਲਿਖ ਕੇ ਵੀ ਅਸੀਂ 78 ਬੰਦੇ ਹੈਗੇ ਆ, ਵੀ ਸਾਨੂੰ ਸਾਰਿਆਂ ਨੂੰ ਨਿਯੁਕਤੀ ਪੱਤਰ ਮਿਲੇ, ਇਹਨਾਂ ਨੇ 49 ਬੰਦਿਆਂ ਨੂੰ ਦਿੱਤੇ ਸਰ ਜੀ।
ਟੋਟਲ ਕਿੰਨੇ ਆ ਤੁਹਾਡੇ ਇਸ ਟਾਈਮ ਬੰਦੇ?
ਸਰ ਜੀ, 78 ਬੰਦੇ ਸਰ ਜੀ।
ਤੇ ਹੁਣ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਜਿਹੜੀ ਹੜਤਾਲ ਆ?
ਇਹ ਸਰ ਜੀ ਸਾਡੀ ਆ ਸਵੇਰੇ 7 ਵਜੇ ਤੋਂ ਲੈ ਕੇ 3 ਵਜੇ ਤੱਕ ਸਾਡੀ ਹੜਤਾਲ ਜਾਰੀ ਰਹੂਗੀ।
ਤੇ ਅਗਲੀ ਕੀ ਰਣਨੀਤੀ ਤੁਹਾਡੀ?
ਅਗਲੀ ਸਰ ਜੀ, ਜੋ ਸਾਨੂੰ ਪਿੱਛੋਂ ਸਾਡੇ ਪ੍ਰਧਾਨ, ਪੰਜਾਬ ਪ੍ਰਧਾਨ ਜੋ ਸਾਨੂੰ ਹੁਕਮ ਦੇਣਗੇ, ਕਾਲ ਕਰਨਗੇ, ਅਸੀਂ ਉਹਨਾਂ ਦੇ ਮੁੱਦੇ ਤੇ ਫਿਰ ਚੱਲਾਂਗੇ।
ਤੇ ਅੱਜ ਤੁਸੀਂ ਕਿਹੜਾ ਕਿਹੜਾ ਨਹੀਂ ਕੰਮ ਕੀਤਾ ਤੇ?
ਸਰ ਜੀ, ਅਸੀਂ ਸਾਰਾ ਸਫਾਈ ਸਭ ਕੁਝ ਬੰਦ ਕਰਕੇ ਬੈਠੇ ਸਰ ਜੀ, ਆਲ ਪੰਜਾਬ ਵਿੱਚ ਹੀ ਸਰ ਜੀ ਬੰਦ ਹੈ।
ਜੀ ਕੀ ਫਤਿਹ। ਮੈਂ ਜੰਡਿਆਲਾ ਗੁਰੂ ਨਗਰ ਨਿਗਮ ਤੋਂ ਸਾਗਰ ਸਫਾਈ ਸੇਵਕ। ਤੇ ਆਪਾਂ ਜਿਹੜੀ ਅੱਜ ਹੜਤਾਲ ਧਰੀ ਆ, ਇਹ ਪੰਜਾਬ ਵਿਸ਼ੇਸ਼ ਦੇ ਸਥਾਨ ਤੇ ਚੱਲ ਰਹੀ ਆ। ਜਿੱਦਾਂ ਕਿ ਸਾਨੂੰ ਸਾਡੇ ਪੰਜਾਬ ਪ੍ਰਧਾਨ ਦਾ ਹੁਕਮ ਆਇਆ ਵਾ ਕਿ ਸਾਰੇ ਪੰਜਾਬ 'ਚ ਹੜਤਾਲ ਚੱਲ ਰਹੀ ਆ, ਤੇ ਉਹ 'ਚ ਕੁਝ ਹੋਰ ਵੀ ਜਥੇਬੰਦੀਆਂ ਦਾ ਸਹਿਯੋਗ ਆ, ਜਿਹਦੇ ਕਰਕੇ ਅਸੀਂ ਸਹਿਯੋਗ ਦੇ ਰਹੇ ਹਾਂ। ਕੁਝ ਸਾਡੀਆਂ ਮੰਗਾਂ ਵਾ, ਜਿਹਦੇ ਕਰਕੇ ਅਸੀਂ ਵੀ ਸਹਿਯੋਗ ਦੇ ਰਹੇ ਜੰਡਿਆਲਾ ਨਗਰ ਨਿਗਮ ਦੇ।
ਕਿਹੜੇ ਕਿਹੜੇ ਮੰਗਾਂ ਤੁਹਾਡੀਆਂ?
ਸਾਡੀਆਂ ਮੰਗਾਂ ਇਹ ਆ ਵੀ 78 ਬੰਦਿਆਂ ਦੀ ਕਲੈਕਸ਼ਨ ਸੀ, 78 ਬੰਦਿਆਂ ਦਾ ਮਤਾ ਪਿਆ ਸੀ ਸਾਡਾ, ਉਹਨਾਂ ਚੋਂ 49 ਬੰਦੇ ਨੇ ਸਿਲੈਕਟ ਕੀਤੇ ਆ। 49 ਬੰਦੇ ਸਿਲੈਕਟ ਕੀਤੇ ਆ ਤੇ ਉਹ ਚੋਂ 49 ਬੰਦਿਆਂ ਚੋਂ 45 ਬੰਦਿਆਂ ਨੂੰ ਮਿਲਿਆ ਵਾ ਨਿਯੁਕਤੀ ਪੱਤਰ, ਚਾਰ ਪੈਂਡਿੰਗ ਪਏ ਆ। ਤੇ ਚੌਂ ਚੋਂ ਇਹਨਾਂ ਜਿਹੜੇ 78 ਬੰਦਿਆਂ ਚੋਂ ਤਿੰਨ ਪੁਰਾਣੇ ਵਰਕਰ ਆ ਜਿਹੜੇ ਇਹਨਾਂ ਨੇ ਵੇਟਿੰਗ 'ਚ ਪਾਏ ਆ, ਤੇ ਬਾਕੀ ਜਿਹੜੇ ਆਪਣੇ 29 ਮੁਲਾਜ਼ਮ ਪੁਰਾਣੇ ਰਹਿ ਗਏ, ਜਿਹੜੇ ਨਵੇਂ ਆਏ ਸੀ ਸਾਲ ਤੋਂ ਜਾਂ 6 ਮਹੀਨਿਆਂ ਤੋਂ ਜਾਂ 2 ਸਾਲਾਂ ਤੋਂ, ਉਹਨਾਂ ਦੀ ਵੀ ਕੋਈ ਸੁਣਵਾਈ ਨਹੀਂ ਕੀਤੀ ਗਈ। ਤੇ ਕੋਈ ਸਾਡੀਆਂ ਤਨਖਾਹਾਂ ਦਾ ਵਾ ਮਸਲਾ ਵੀ ਜਿੱਦਾਂ ਸਾਨੂੰ ਤਨਖਾਹ ਕਮ ਸੇ ਕਮ ਕਈਆਂ ਨੂੰ 9300 ਮਿਲਦੀ ਆ, 9700 ਆ। ਹੁਣ ਸਾਡੀ ਕੀਤੀ ਨਾਲ ਥੋੜ੍ਹੇ ਕੁ ਦਿਨ ਮਹੀਨਾ ਕੁ ਹੋਇਆ ਵਾ, 9700 ਕੀਤੀ ਨਾਲ ਠੇਕੇਦਾਰਾਂ ਦੀ, ਤੇ ਬਾਕੀ ਜਿਹੜੇ ਆਪਣੇ ਕੰਟਰੈਕਟ ਬੇਸ ਤੇ ਕੀਤੇ ਆ, ਉਹਨਾਂ ਦੀ 9300 ਆ ਤਨਖਾਹ।
ਇਹ ਹੜਤਾਲ ਕਿੰਨੇ ਦਿਨ ਚੱਲੂਗੀ ਹੁਣ?
ਹੜਤਾਲ ਜਿੱਦਾਂ ਵਿਸ਼ੇ ਆਪਾਂ ਨੂੰ ਪਿੱਛੇ ਹੁਕਮ ਮਿਲੇਗਾ, ਆਪਾਂ ਉਸ ਆਧਾਰ ਤੇ ਚੱਲਾਂਗੇ। ਜੇ ਮੰਨ ਲਓ ਕੱਲ੍ਹ ਨੂੰ ਵੀ ਰੈਗੂਲਰ ਚੱਲਦੀ ਆ ਤੇ ਕੱਲ੍ਹ ਨੂੰ ਵੀ ਆਪਾਂ ਸਮਰਥਨ ਦੇਵਾਂਗੇ। ਜੇ ਅੱਜ ਹੀ ਸਵੇਰ ਤੋਂ ਬੈਠੇ ਆ, 7 ਵਜੇ ਤੋਂ 3 ਵਜੇ ਤੱਕ ਬਵਾਂਗੇ। ਜੇ ਅੱਜ ਵੀ ਆਪਾਂ ਨੂੰ ਜੇ ਕੋਈ ਅਗਾੜੀਓਂ ਪਿੱਛੇ ਹੁਕਮ ਆਂਦਾ ਵਾ ਵੀ ਕੱਲ੍ਹ ਜਾਰੀ ਰਹੇਗੀ, ਫਿਰ ਉਹਦਾ ਉਹਨਾਂ ਨਾਲ ਸਮਰਥਨ ਦੇਵਾਂਗੇ।
ਜੇ ਸਰਕਾਰ ਤੁਹਾਡੀ ਗੱਲਾਂ ਨਹੀਂ ਮੰਨਦੀ, ਕੀ ਅਗਲਾ ਕੀ ਰਹੇਗਾ?
ਜੇ ਸਰਕਾਰ, ਚਲੋ ਮੰਨਦੇ ਆ ਵੀ ਗੱਲ ਨਹੀਂ ਕੋਈ ਵੀ ਮੰਨਦੀ ਜਾਂ ਸਾਡੇ ਕੋਈ ਗੱਲਬਾਤ ਸੁਵਿਧਾ ਸਾਨੂੰ ਨਹੀਂ ਕੋਈ ਦੇਣ ਦੀ, ਪਿੱਛੋਂ ਆ ਰਹੀਆਂ ਵੀ ਜਿਹੜੀਆਂ ਨਹੀਂ ਵੀ ਮਿਲ ਰਹੀਆਂ, ਬਾਕੀ ਉਹ ਵਿਸ਼ੇ 'ਚ ਅਸੀਂ ਆਪਣੇ ਪੰਜਾਬ ਲੈਵਲ ਤੇ ਸਾਡੇ ਜਿਹੜੇ ਪ੍ਰਧਾਨ ਆ, ਆਪਾਂ ਉਹਨਾਂ ਨਾਲ ਜੱਜਮੈਂਟ ਗੱਲਬਾਤ ਕਰਾਂਗੇ। ਜਿੱਦਾਂ ਦਾ ਉਹਨਾਂ ਦਾ ਹੁਕਮ ਹੋਏਗਾ, ਉੱਦਾਂ ਆਪਾਂ ਅਗਾੜੀ 'ਚ ਧਰਨਾ ਦੇਵਾਂਗੇ ਜੀ।
ਠੀਕ।